ਅੱਜ ਦਾ ਬਲੌਗ ਸੁਣ ਲਓ, ਕੀ ਕੀ ਕੀਤਾ ਅੱਜ ਦਿਹਾੜੇ। ਪਹਿਲਾਂ 4:30 ਵਜੇ ਉੱਠੇ, ਫਿਰ ਮੇਰੀ ਵਾਈਫ ਨਹਾਤੀ, ਫਿਰ ਮੇਰਾ ਮੁੰਡਾ ਨਹਾਤਾ, ਫਿਰ ਵਾਈਫ ਨੂੰ 6:30 ਵਜੇ ਕੰਮ ਤੇ ਛੱਡਿਆ ਤੇ ਫਿਰ 8 ਵਜੇ ਆਪਣੇ ਮੁੰਡੇ ਨੂੰ ਸਕੂਲ ਛੱਡਿਆ ਜੀ। ਰਾਹ ਦੇ ਵਿੱਚ ਇੱਕ ਆਪਣੇ ਮੁੰਡੇ ਦਾ ਯਾਰ ਦੋਸਤ ਸੀਗਾ, ਉਹਨੂੰ ਵੀ ਚੱਕਿਆ, ਉਹ ਵੀ ਸਕੂਲ ਨਾਲ ਹੀ ਪੜ੍ਹਦਾ ਇਹਦੇ। ਤੇ ਉਦੋਂ ਬਾਅਦੋਂ ਮੈਂ ਘਰੇ ਆ ਗਿਆ ਵਾਂ। ਘਰੇ ਆ ਕੇ 10-15 ਮਿੰਟ ਟੀਵੀ ਦੇਖਦਾ ਰਿਹਾ ਵਾਂ। ਟੀਵੀ ਦੇਖ ਕੇ ਉਦੋਂ ਬਾਅਦੋਂ ਮੰਮੀ ਦੀ ਕਾਲ ਆ ਗਈ। ਫਿਰ ਮੈਂ ਆਪਣੀ ਮੰਮੀ ਜੀ ਕੋਲ ਜਾ ਵੜਿਆ। ਮੰਮੀ ਜੀ ਨੇ ਜਾਂਦੇ ਨੂੰ ਇੱਕ ਸਰਪ੍ਰਾਈਜ਼ ਦਿੱਤਾ। ਸੋਚੋ ਕੀ, ਸੋਚੋ ਕੀ? ਬਿਸਕੁਟ, ਬਿਸਕੁਟ, ਬਿਸਕੁਟ। ਆਹ ਲਓ ਵੀਰ ਜੀ, ਦੇਖੋ ਬਿਸਕੁਟ। ਆਹ ਮੰਮੀ ਨੇ ਬਿਸਕੁਟ ਦਿੱਤੇ ਆ, ਇਹਨਾਂ 'ਚ ਆਂਡਾ ਵੀ ਪਾਇਆ ਹੋਇਆ ਵਾ। ਤੇ ਹੁਣੇ ਮੈਂ ਪਹਿਲਾਂ ਰੋਟੀ ਖਾਧੀ ਸੀ 4 ਕੁ ਵਜੇ ਘਰੇ ਆ ਕੇ, ਫਿਰ 5 ਕੁ ਵਜੇ ਬਾਹਰ ਖੇਡਣ ਚੱਲੇ ਸੀਗੇ, ਫਿਰ ਗਿਆ ਨਹੀਂ ਗਿਆ ਗਾ ਕਿਉਂਕਿ ਹਵਾ ਬਹੁਤ ਵਗ ਰਹੀ ਅੱਜ। ਤੇ ਉਦੋਂ ਬਾਅਦੋਂ ਹੁਣ ਫਿਰ ਪੈਣਾ ਸੀਗਾ ਤੇ ਮੈਂ ਤਾਂ ਚੱਕ ਕੇ ਲਿਆਇਆ ਬਿਸਕੁਟ, ਬਿਸਕੁਟ, ਬਿਸਕੁਟ।